ਤਾਂ ਇੱਕ ਬੇਹੱਦ ਭਿਆਨਕ ਹਾਦਸਾ ਵਾਪਰਿਆ ਹੈ, ਜਿਸ ਵਿੱਚ ਕਿ ਮਾਂ ਤੇ ਧੀ ਦੀ ਮੌਕੇ ਤੇ ਮੌਤ ਹੋ ਗਈ ਹੈ, ਜਦਕਿ ਇੱਕ ਹੋਰ ਬੱਚਾ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ ਹੈ। ਦਰਅਸਲ ਮਾਂ ਤੇ ਧੀ ਆਪਣੇ ਪੁੱਤਰ ਦੇ ਨਾਲ ਮੇਲਾ ਦੇਖ ਕੇ ਵਾਪਸ ਆ ਰਹੇ ਸੀ। ਇਸ ਦੌਰਾਨ ਇੱਕ ਕਾਰ ਚਾਲਕ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਮਾਂ ਤੇ ਧੀ ਦੀ ਮੌਕੇ ਤੇ ਮੌਤ ਹੋ ਗਈ, ਜਦਕਿ ਪੁੱਤਰ ਗੰਭੀਰ ਰੂਪ 'ਚ ਜ਼ਖਮੀ ਹੋ ਗਿਆ, ਜਿਸ ਤੋਂ ਬਾਅਦ ਪੁਲਿਸ ਹੁਣ ਇਸ ਮਾਮਲੇ ਦੀ ਜਾਂਚ ਕਰਨ ਵਿੱਚ ਲੱਗੀ ਹੋਈ ਹੈ। ਉਧਰ ਮਾਂ ਅਤੇ ਧੀ ਦੀਆਂ ਇਕੱਠੀਆਂ ਅਰਥੀਆਂ ਜਲੀਆਂ ਨੇ, ਜਿਸ ਨੂੰ ਦੇਖ ਕੇ ਹਰ ਕੋਈ ਭੁੱਬਾਂ ਮਾਰ ਰਿਹਾ ਸੀ। ਤਾਂ ਹੁਸ਼ਿਆਰਪੁਰ ਦੇ ਮੁਕੇਰੀਆਂ ਨੇੜੇ ਹਾਜੀਪੁਰ ਮਾਨਸਰ ਰੋਡ ਤੇ ਇਹ ਹਾਦਸਾ ਵਾਪਰਿਆ ਹੈ, ਜਿੱਥੇ ਕਿ ਇੱਕ ਵਾਹਨ ਨੇ ਮਾਂ ਅਤੇ ਧੀ ਨੂੰ ਟੱਕਰ ਮਾਰ ਦਿੱਤੀ, ਜਦਕਿ ਪੁੱਤਰ ਜ਼ਖਮੀ ਹੋ ਗਿਆ। ਮ੍ਰਿਤਕਾਂ ਦੀ ਪਹਿਚਾਣ ਪੈਂਤੀ ਸਾਲਾ ਰੇਖਾ ਰਾਣੀ ਅਤੇ ਸੱਤ ਸਾਲਾ ਗਰਿਮਾ ਮਹਿਰਾ ਵਜੋਂ ਹੋਈ ਹੈ, ਜਦਕਿ ਉਹਨਾਂ ਦੇ ਤੇਰਾਂ ਸਾਲ ਦੇ ਬੇਟੇ ਰਿਦਮ ਨੂੰ ਗੰਭੀਰ ਜ਼ਖਮੀ ਹਾਲਤ ਵਿੱਚ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਇਹ ਸਾਰੇ ਮੇਲਾ ਵੇਖ ਕੇ ਵਾਪਸ ਆ ਰਹੇ ਸੀ ਤਾਂ ਇੱਕ ਕਾਰ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਕਾਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਇਸ ਦੌਰਾਨ ਰੇਖਾ ਰਾਣੀ ਅਤੇ ਉਸ ਦੀ ਬੇਟੀ ਗੰਭੀਰ ਰੂਪ 'ਚ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ ਕਿ ਸਿਵਲ ਹਸਪਤਾਲ ਮੁਕੇਰੀਆਂ ਪਹੁੰਚਾਇਆ ਗਿਆ, ਜਿੱਥੇ ਕਿ ਡਾਕਟਰਾਂ ਨੇ ਦੋਵਾਂ ਨੂੰ ਮ੍ਰਿਤਕ ਐਲਾਨ ਦਿੱਤਾ।
ਵਿਨੋਦ।
ਅਹ ਤੁਹਾਡੇ ਕੀ ਲੱਗਦੇ ਸੀ?
ਮੇਰੀ ਸਿਸਟਰ।
ਅਹ ਕੀ ਨਾਮ ਸੀ ਇਹਨਾਂ ਦਾ?
ਰੇਖਾ ਕੁਮਾਰ।
ਇਹ ਕਿੱਥੇ ਗਏ ਸੀ ਔਰ ਕਦੋਂ ਇਹ ਹਾਦਸਾ ਵਾਪਰਿਆ?
ਇਹ ਬਾਬੇ ਤੇ ਗਏ ਸੀ ਚਿੰਗੜਮਾ ਮੇਲੇ ਤੇ।
ਠੀਕ ਹੈ।
ਉੱਥੋਂ ਆਂਦੀ ਵੇਖੀ ਘਰ ਨੂੰ ਆਂਦੇ ਸੀ ਤੇ ਉੱਥੇ ਆਂਦੀ ਵੇਖੀ ਵਾਰਦਾਤ ਹੋਈ ਆ, ਬਹੁਤ ਤਰ੍ਹਾਂ ਜ਼ਖਮੀ ਕੀਤਾ ਦੀਦੀ ਨੂੰ।
ਹੂੰ। ਅਹ ਕਿੰਨੇ ਕੁ- ਕਾਹਦੇ ਚ ਕਾਹਦੇ ਨਾਲ ਟੱਕਰ ਹੋਈ ਸੀ?
ਇਹ ਗੱਡੀ ਨਾਲ।
ਅੱਛਾ, ਫਿਰ ਉਸ ਤੋਂ ਬਾਅਦ?
ਕਾਰ ਨਾਲ।
ਹੂੰ।
ਡਿਜ਼ਾਇਰ ਕਾਰ ਆ।
ਤੇ ਉਸ ਤੋਂ ਬਾਅਦ ਇਹਨੇ ਹਸਪੀਟਲ ਲੈ ਕੇ ਆਏ।
ਤੇ ਉਸ ਤੋਂ ਬਾਅਦ ਅਹ, ਹੂੰ।
ਹਸਪੀਟਲ ਲੈ ਕੇ ਆ ਕੇ ਤੇ ਬਹੁਤ ਜ਼ਿਆਦਾ ਘਾਇਲ ਸੀ ਕੁੜੀ ਦੀ ਤੇ ਆਂਦੇ ਸਾਥ ਹੀ ਡੈਥ ਹੋ ਗਈ।
ਕੁੜੀ ਦਾ ਕੀ ਨਾਮ ਸੀਗਾ?
ਕਿੰਨਾ ਰਗ- ਗਰਮਾ।
ਕਿੰਨੇ ਸਾਲ ਦੀ?
ਸੱਤ ਸਾਲ ਦੀ।
ਤੇ ਇਹ ਇਸ ਤੁਸੀਂ ਸੀਸੀਟੀਵੀ ਟੀਵੀ ਵਗੈਰਾ ਤਲਾਸ਼ ਕੀਤੀ ਰਸਤੇ 'ਚ ਕਿ ਕਿਸ ਤਰ੍ਹਾਂ ਹਾਦਸਾ ਹੋਇਆ, ਕੁਝ ਪਤਾ ਲੱਗਾ?
ਨਹੀਂ, ਅੱਜ ਅੱਜ ਸਵੇਰੇ ਕੀਤੀ ਸੀ। ਕੋਈ ਪਹਿਲਾਂ ਸਵੇਰੇ ਪੁੱਛ-ਦੱਸ ਨਹੀਂ ਕਰਨ ਦੇ ਆਈ।
ਹੂੰ।
ਬਾਅਦ ਚੋਂ ਅਸੀਂ ਕਿਹਾ ਕਿ ਅਸੀਂ ਮੀਡੀਆ ਵਾਲੇ ਨੂੰ ਸੱਦਣ ਲੱਗੇ ਆ ਤੇ ਬਾਅਦ ਚ ਉਹਨਾਂ ਨੇ ਥੋੜੀ ਪੁੱਛ-ਦੱਸ ਕੀਤੀ।
ਤੇ ਹੁਣ ਕੀ ਮੰਗ ਕਰਦੇ ਹੋ?
ਉਧਰ ਕਾਰ ਸਵਾਰ ਮੌਕੇ ਤੋਂ ਫਰਾਰ ਹੋ ਗਿਆ ਹੈ, ਜਿਸ ਬਾਰੇ ਅਜੇ ਤੱਕ ਕੁਝ ਵੀ ਪਤਾ ਨਹੀਂ ਲੱਗ ਸਕਿਆ। ਮੌਕੇ ਤੇ ਪਹੁੰਚੀਆਂ ਪੁਲਿਸ ਟੀਮਾਂ ਸੀਸੀਟੀਵੀ ਫੁਟੇਜ ਆਦਿ ਦੇ ਆਧਾਰ ਤੇ ਅਣਪਛਾਤੇ ਵਿਅਕਤੀ ਖਿਲਾਫ ਕੇਸ ਦਰਜ ਕਰਕੇ ਅਗਲੀ ਕਾਰਵਾਈ ਕਰ ਰਹੀਆਂ ਨੇ। ਕਾਰ ਚਾਲਕ ਦੀ ਪਹਿਚਾਣ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਉਸ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਵੀ ਪੁਲਿਸ ਵੱਲੋਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ। Bureau report, Central Punjab T V.